ਮੈਂ ਪਹਿਲਾਂ ਤਾਂ ਤੁਹਾਨੂੰ ਧੰਨਵਾਦ ਕਰਦੀ ਹਾਂ, ਤੁਸੀਂ ਸਾਡੇ ਵਿਚਾਰ ਸੁਣਨੇ ਚਾਹੇ ਹੈ। ਮੈਂ ਕਹੂੰਗੀ ਸਾਡੇ ਕੈਂਡੀਡੇਟ ਹਰਦੀਪ ਸਿੰਘ ਬਟੇਲਾ ਨੇ ਦੱਸਿਆ, ਜੋ ਇਹਨਾਂ ਨੇ ਕੰਮ ਅਸੀਂ ਬੀਜੇਪੀ ਦੇ ਐਮਪੀ ਲਈ ਕੀਤਾ, ਅਸੀਂ ਆਪਣੇ ਐਮਪੀ ਲਈ ਕਰਾਂਗੇ। ਸਾਡੇ ਹਰਦੀਪ ਸਿੰਘ ਬਟੇਲਾ ਤਿੰਨ ਵਾਰੀ ਜਿਹੜੇ ਜਿੱਤੇ ਨੇ ਔਰ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹ ਇਕੱਲੇ ਸਾਡੇ ਆਪਣੇ ਵਾਰਡ ਤੱਕ ਸੀਮਿਤ ਨਹੀਂ, ਪੂਰੇ ਚੰਡੀਗੜ੍ਹ ਤੱਕ ਸੀਮਿਤ ਹੈ। ਹੁਣੇ ਮੇਰੇ ਵੀਰ ਖੁੱਡਾ ਅਲੀਸ਼ੇਰ ਗੁਰਦੀਪ ਸਿੰਘ, ਇਹਨਾਂ ਨੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਸਾਡੇ ਵੀ ਜਾ ਕੇ ਇਹਨਾਂ ਨੇ ਕੰਮ ਕਰਾਇਆ। ਜਦੋਂ ਇਹਨਾਂ ਨੂੰ ਚਾਂਸ ਮਿਲਿਆ, ਜਿੱਥੇ ਵੀ ਜਾ ਕੇ ਇਹ ਕੰਮ ਨਾਲ ਮਸ਼ਹੂਰ ਹੈ, ਇਹ ਨਾਂ ਨਾਲ ਨਹੀਂ ਮਸ਼ਹੂਰ, ਇਹਨਾਂ ਦੀ ਜੋ ਮਸ਼ਹੂਰੀ ਹੈ ਇਹਨਾਂ ਦੇ ਕੰਮ ਨਾਲ ਮਸ਼ਹੂਰ ਹੈ। ਔਰ ਸਾਡੀਆਂ ਬੀਬੀਆਂ ਭੈਣਾਂ ਅੱਜ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਜੁਆਇਨ ਕੀਤਾ, ਉਹਨਾਂ ਨੇ ਸਿਰਫ ਇਹਨਾਂ ਦੇ ਕੰਮਾਂ ਨੂੰ ਦੇਖਿਆ, ਉਹਨਾਂ ਨੇ ਕੋਈ ਧਰਮ ਨਹੀਂ ਦੇਖਿਆ, ਕੋਈ ਇਹ ਨਹੀਂ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਰਦੀਪ ਸਿੰਘ ਜੀ ਸਰਦਾਰ ਹੈ, ਅਸੀਂ ਹਿੰਦੂ ਪਰਿਵਾਰਾਂ ਨੂੰ, ਉਹ ਇਹਨਾਂ ਦੇ ਕੰਮ ਦੇਖ ਕੇ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਸਾਡਾ ਸ਼੍ਰੋਮਣੀ ਇਸਤਰੀ ਅਕਾਲੀ ਦਲ ਦਾ ਜਥਾ ਬਹੁਤ ਵੱਡਾ ਵਧਿਆ। ਔਰ ਮੈਂ ਮੁਬਾਰਕ ਦਿੰਦੀ ਹਾਂ ਇਹਨਾਂ ਨੂੰ, ਸਾਰੀਆਂ ਭੈਣਾਂ ਨੂੰ। ਔਰ ਜਿੱਥੇ ਬੀਬੀਆਂ ਖੜੀਆਂ ਹੋ ਜਾਣ, ਉਹ ਹਰ ਮੈਦਾਨ ਫਤਿਹ ਹੁੰਦੀ ਹੈ। ਜਿਹੜਾ ਕਿ ਸਾਡੀ ਪਹਿਲੀ ਐਮਪੀ ਸੀ ਬੀਬੀ ਕਿਰਨ ਖੇਦ ਜੀ, ਉਹਨੂੰ ਅਸੀਂ ਦਿਨ ਰਾਤ ਮਿਹਨਤ ਕਰਕੇ ਜਿਤਾਇਆ ਸੀ, ਪਰ ਅਸੀਂ ਉਹਦੇ ਨਾਲ ਇੱਕ ਮੀਟਿੰਗ ਵੀ ਨਹੀਂ ਕਰ ਸਕੇ। ਉਹਨੇ ਇਹ ਵੀ ਨਹੀਂ ਚਾਹਿਆ ਕਿ ਅਸੀਂ ਜਾ ਕੇ ਸਾਡੀਆਂ ਬੀਬੀਆਂ ਦਾ, ਜਿਹੜੇ ਵਰਕਰਾਂ ਨੇ ਦਿਨ ਰਾਤ ਕਰਕੇ ਮਿਹਨਤ ਕੀਤੀ ਆ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰ ਸਕੀਏ।
ਤੁਸੀਂ ਹੁਣੇ ਨਾਮ ਜਿਨ੍ਹਾਂ ਦਾ ਜ਼ਿਕਰ ਕੀਤਾ ਹੈ, ਹਰਦੀਪ ਜੀ।
ਹਾਂਜੀ।
ਹਰਦੀਪ ਤਾਂ ਹਰ ਜਗ੍ਹਾ ਤੇ ਜਾਂਦਾ, ਜਦੋਂ ਦੀਪ ਜਲਦਾ ਹੈ ਤੇ ਰੋਸ਼ਨੀ ਹੀ ਕਰਦਾ ਹੈ ਹਰ ਜਗ੍ਹਾ ਦੇ ਉੱਤੇ। ਤੇ ਇਹ ਤੁਸੀਂ ਨਾਮ ਇਹਨਾਂ ਦੇ ਐਮਪੀ ਕਿਉਂ ਚੁਣਿਆ ਕਿ ਹੋਰ ਵੀ ਕਿਸੇ ਦਾ?
ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਆਉਣ ਵਾਲੇ ਐਮਪੀ ਨੇ।
ਚੰਡੀਗੜ੍ਹ 'ਚ ਇਹਨਾਂ ਨੂੰ ਪਸੰਦ ਕਰਦੇ ਹੋ ਤੁਸੀਂ?
ਬਿਲਕੁਲ, ਸਾਰੇ ਕਰਦੇ ਆ। ਸਾਡਾ ਹਰਮਨ ਪਿਆਰਾ ਲੀਡਰ ਹੋਊਗਾ ਇਹ ਸਾਡੇ ਇੱਥੇ ਚੰਡੀਗੜ੍ਹ ਤੋਂ।
ਮਤਲਬ ਜਿਤਾ ਕੇ ਇਹਨਾਂ ਨੂੰ ਭੇਜੋਗੇ?
ਬਿਲਕੁਲ ਭੇਜਾਂਗੇ। ਅਸੀਂ ਪੂਰਾ ਜ਼ੋਰ ਲਗਾਵਾਂਗੇ, ਪਰਮਾਤਮਾ ਸਾਥ ਦੇਵੇ। ਜੇ ਅਸੀਂ ਕਿਰਨ ਖੇਦ ਨੂੰ ਜਿਤਾ ਸਕਦੇ ਹਾਂ, ਅਸੀਂ ਇਹਨਾਂ ਨੂੰ ਵੀ ਜਿਤਾ ਸਕਦੇ।
ਬਿਲਕੁਲ ਜੀ, ਲੋਕ ਜਿਹੜੀਆਂ ਸਾਡੀਆਂ ਨੀਤੀਆਂ ਇਹਨਾਂ ਤੋਂ ਖੁਸ਼ ਹੋ ਕੇ, ਜਿਹੜਾ ਉਹਨਾਂ ਨੇ ਦੇਖਿਆ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕਿਵੇਂ ਕੰਮ ਕੀਤੇ, ਉਹਨੂੰ ਦੇਖਦੇ ਹੋਏ ਸਾਡੇ ਨਾਲ ਜੁੜ ਰਹੇ ਨੇ ਸਾਰੇ। ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਤੇ ਔਰ ਜਿਹੜੇ ਅਸੀਂ ਜਿਹੜਾ ਹੈ, ਮੈਂ ਹਰੇਕ ਨੂੰ ਇਹੀ ਕਹਿ ਰਿਹਾ ਕਿ ਅਸੀਂ ਚੰਡੀਗੜ੍ਹ ਦੇ ਮੁੱਦਿਆਂ ਤੇ ਅਸੀਂ ਜਿਹੜੀ ਇਹ ਇਲੈਕਸ਼ਨ ਲੜਨੀ ਹੈ, ਅਸੀਂ ਬਹੁਤ ਦੇਰ ਹੋ ਗਈ ਸਾਨੂੰ ਕੇਂਦਰ ਨੂੰ ਦੇਖ ਕੇ ਵੋਟਾਂ ਪਾਉਂਦਿਆਂ ਨੂੰ। ਜਿਹੜੀ ਚੰਡੀਗੜ੍ਹ ਦੇ ਮੁੱਦਿਆਂ 'ਤੇ ਆਪਾਂ ਇਲੈਕਸ਼ਨ ਲੜਾਂਗੇ, ਕਿਉਂਕਿ ਵੋਟਾਂ ਲੈ ਕੇ ਪਿਛਲੇ 10 ਸਾਲ ਤੋਂ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਸ ਤੋਂ ਪਹਿਲਾਂ ਵੀ ਅਸੀਂ ਜਿਹੜਾ ਹੈ ਦੇਖਿਆ ਹੈ ਕਿ ਕਾਂਗਰਸ ਦੇ ਕਾਰਜਕਾਲ 'ਚ ਵੀ ਕੀ ਹੋਇਆ। ਇੱਥੋਂ ਦਾ ਜਿਹੜਾ ਸੰਸਦ ਚੁਣਿਆ ਗਿਆ, ਉਹਨੇ ਉੱਥੇ ਜਾ ਕੇ ਚੰਡੀਗੜ੍ਹ ਦੀ ਗੱਲ ਨਹੀਂ ਕੀਤੀ, ਪਿੰਡਾਂ ਦੀ ਗੱਲ ਨਹੀਂ ਕੀਤੀ, ਪੰਜਾਬੀਅਤ ਦੀ ਗੱਲ ਨਹੀਂ ਕੀਤੀ, ਹਾਊਸਿੰਗ ਬੋਰਡ ਦੀ ਗੱਲ ਨਹੀਂ ਕੀਤੀ। ਮੈਂ ਜਿਹੜਾ ਪਰਿਵਾਰ ਵੱਧ ਰਿਹਾ, ਇਹਦੇ ਵਾਸਤੇ ਮੈਂ ਗੁਰਪ੍ਰੀਤ ਸਿੰਘ ਚੇਅਰਮੈਨ ਸਾਹਿਬ ਦਾ ਧੰਨਵਾਦੀ ਹਾਂ, ਸ਼ੋਭਾ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਦੀ ਬਦੌਲਤ ਸਾਡਾ ਇਹ ਪਰਿਵਾਰ ਵੱਧਦਾ ਜਾ ਰਿਹਾ ਹੈ। ਵਾਰਡ ਨੰਬਰ 1 ਔਰ ਵਾਰਡ ਨੰਬਰ 8 ਦੀ ਟੀਮ 'ਚ ਸਾਡੀ 'ਚ ਵਾਧਾ ਹੋਇਆ ਹੈ। ਅਤੇ ਮੈਂ ਇੱਕ ਹੋਰ ਵੀ ਐਲਾਨ ਕਰਦਾ ਕਿ ਵਾਰਡ ਨੰਬਰ 8 ਤੋਂ ਜਿਹੜੀ ਮਹਿਲਾ ਵਿੰਗ ਦਾ ਜਿਹੜਾ ਸਾਰਾ ਕਾਰਜਕਾਲ ਹੈ, ਉਹ ਸ਼ੋਭਾ ਜੀ ਦੇਖਣਗੇ ਅਤੇ ਵਾਰਡ ਨੰਬਰ 1 ਤੋਂ ਹੈ ਜਿਹੜਾ ਆਪਣਾ ਜਸਵੀਰ ਕੌਰ ਭੈਣ ਜੀ ਦੇਖਣਗੇ ਜਿਹੜਾ ਸਾਡਾ ਇਹ ਕਾਰਜਕਾਲ ਹੈ ਉੱਥੇ।
ਸਰ, ਜਿਸ ਤਰ੍ਹਾਂ ਹੁਣ ਲੋਕ ਸਭਾ ਦੇ ਚੁਣਾਵ ਆਉਣ ਵਾਲੇ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀਆਂ ਰਹਿਣਗੀਆਂ ਔਰ ਮੈਨੀਫੈਸਟੋ ਕਿਸ ਤਰ੍ਹਾਂ ਦਾ ਰਹਿਣ ਵਾਲਾ?
ਬਿਲਕੁਲ ਜੀ, ਅਸੀਂ ਮੈਨੀਫੈਸਟੋ ਕਮੇਟੀ ਸਾਡੀ ਹੁਣ ਬਣ ਜਾਏਗੀ ਔਰ ਉਹਦੇ ਵਿੱਚ ਅਸੀਂ ਜਿਹੜਾ ਹੈ ਚੰਡੀਗੜ੍ਹ ਦਾ ਵੱਖਰਾ ਮੈਨੀਫੈਸਟੋ ਜਿਹੜਾ ਅਸੀਂ ਬਣਾਵਾਂਗੇ ਔਰ ਲੋਕਾਂ ਦੇ ਵਿੱਚ ਜਾਵਾਂਗੇ। ਜਿਵੇਂ ਕਿ ਤੁਸੀਂ ਦੇਖਿਆ ਨਗਰ ਨਿਗਮ ਇਲੈਕਸ਼ਨ ਦੇ ਵਿੱਚ ਵੀ ਜਿਹੜੇ ਸਾਡੇ ਕੈਂਡੀਡੇਟ ਹੈ ਕੁਝ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੋਂ ਹਾਰੇ ਨੇ। ਅਸੀਂ ਜਿਹੜਾ ਹੈ ਉਹ ਚੀਜ਼ ਤੋਂ ਸਿੱਖ ਲੈਂਦੇ ਹੋਏ ਹੁਣ ਅਸੀਂ ਪਹਿਲੀ ਵਾਰ ਹੈ ਜਿਹੜਾ ਆਪਣਾ ਲੋਕ ਸਭਾ ਦੀ ਚੋਣ ਲੜਨ ਜਾ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਸ਼ਾਇਦ ਲੋਕਲ ਅਸੀਂ ਉਹ ਰਹਾਂਗੇ ਚੰਡੀਗੜ੍ਹ ਤੋਂ, ਜਿਹੜੇ ਚੰਡੀਗੜ੍ਹ ਦੇ ਜੰਮਪਲ ਹੋਵਾਂਗੇ, ਆਪਣੇ ਇੱਥੇ ਦੇ ਲੋਕਾਂ ਦੀ ਇਕੱਲੀ ਇਕੱਲੀ ਗੱਲ ਨੂੰ ਜਾਣਦੇ ਹੋਵਾਂਗੇ।
ਸਰ, ਜਿਸ ਤਰ੍ਹਾਂ ਉਰੇ ਚੰਡੀਗੜ੍ਹ ਦੀ ਸਮੱਸਿਆ ਕਈ ਹੈਗੀਆਂ, ਜਿਸ ਤਰ੍ਹਾਂ 5% ਹਰ ਵਾਰ ਪਾਣੀ ਦਾ ਬੜੋਤਰੀ ਹੋਏਗੀ ਜਾਂ ਹਾਊਸਿੰਗ ਬੋਰਡ ਦੇ ਮਕਾਨਾਂ ਦੀ ਪ੍ਰੋਬਲਮ ਹੈ, ਇਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਲੋਕ ਸਭਾ ਤੋਂ ਬਾਅਦ ਕਿਸ ਤਰ੍ਹਾਂ ਇਹਨੂੰ ਹੈਂਡਲ ਕਰੋਗੇ?
ਬਿਲਕੁਲ ਜੀ, ਇਹਨੂੰ ਅਸੀਂ ਬਿਲਕੁਲ ਜੋ ਅਸੀਂ ਕਹਾਂਗੇ ਉਹ ਕਰਾਂਗੇ, ਕਿਉਂਕਿ ਜੇ ਹਰਦੀਪ ਸਿੰਘ ਦੀ ਕੋਈ ਪਛਾਣ ਹੈ ਉਹ ਤਾਂ ਕੰਮ ਕਰਕੇ ਹੈ। ਚੰਡੀਗੜ੍ਹ ਦੇ ਅੰਦਰ ਨਗਰ ਨਿਗਮ ਦੇ ਤੀਜੀ ਵਾਰੀ ਲੋਕਾਂ ਨੇ ਮੈਨੂੰ ਚੁਣ ਕੇ ਭੇਜਿਆ, ਪੰਜਵੀਂ ਵਾਰ ਪਰਿਵਾਰ, ਪੰਜ ਜਿੱਤਾਂ ਇੱਕੋ ਥਾਂ ਤੋਂ ਹਾਸਲ ਕਰਨ ਦਾ ਮਤਲਬ ਹੈ ਇਹੀ ਹੁੰਦਾ ਏ ਕਿ ਲੋਕਾਂ ਦੇ ਜਿਹੜੇ ਪਿਛਲੇ ਸਾਲ ਪਿਛਲੇ ਵਾਰ ਦੇ ਵਾਅਦੇ ਕੀਤੇ ਆ ਉਹ ਪੂਰੇ ਕੀਤੇ ਆ। ਐਸੇ ਚੀਜ਼ ਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਅੱਗੇ ਵਧਾਂਗੇ, ਜੋ ਕਹਾਂਗੇ ਉਹ ਕਰਾਂਗੇ।
ਇੱਕ ਪਾਸੇ ਬੀਜੇਪੀ ਮੋਦੀ ਦੀ ਗਰੰਟੀ, ਦੂਸਰੇ ਪਾਸੇ ਕਾਂਗਰਸ ਕਾਂਗਰਸ ਦੀ ਗਰੰਟੀ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਕਿੱਥੇ ਦੇਖਦੀ ਹੈ, ਕਿਸ ਤਰ੍ਹਾਂ ਦਾ ਵਾਅਦਾ ਕਰਦੀ ਹੈ?
ਬਿਲਕੁਲ ਜੀ, ਇਹ ਪੂਰਾ ਤ੍ਰਿਕੋਣੀਆਂ ਜਿਹੜਾ ਮੁਕਾਬਲਾ ਤੁਹਾਨੂੰ ਚੰਡੀਗੜ੍ਹ 'ਚ ਤੁਸੀਂ ਦੇਖਿਆ ਇਹ ਹੋਏਗਾ, ਅੱਜ ਤੱਕ ਜਿਹੜਾ ਹੈਗਾ ਇਹ ਦੋ ਪਾਰਟੀਆਂ ਦੇ ਵਿੱਚ ਹੁੰਦਾ ਰਿਹਾ ਜੋ ਵੀ ਹੁੰਦਾ ਰਿਹਾ, ਪਹਿਲੀ ਵਾਰੀ ਹੋਏਗਾ ਜਿਹੜਾ ਇਹ ਤ੍ਰਿਕੋਣੀ ਮੁਕਾਬਲਾ ਹੋਏਗਾ ਔਰ ਅਸੀਂ ਬਹੁਤ ਤਕੜੀ ਟੱਕਰ ਦੇਵਾਂਗੇ। ਜਿਹੜੇ ਸਾਨੂੰ ਪਤਾ ਲੱਗ ਰਿਹਾ ਹੈ ਜਿਹੜੇ ਕਾਂਗਰਸ ਦੇ ਕੈਂਡੀਡੇਟ ਕੌਣ ਬਣਨ ਜਾ ਰਹੇ ਉਹਨਾਂ ਬਾਰੇ ਵੀ ਸਾਰੇ ਲੋਕ ਜਾਣਦੇ ਨੇ ਵੀ ਉਹਨਾਂ ਨੇ ਕੀ ਕੀ ਕਰਿਆ ਹੋਇਆ ਇੱਥੇ। ਔਰ ਜਿਹੜਾ ਹੈ ਬੀਜੇਪੀ ਤੋਂ ਵੀ ਇਹ ਲਗਭਗ ਪਹਿਲਾਂ 10 ਸਾਲ ਤੋਂ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਤੁਸੀਂ ਸੁਣਿਆ ਹੀ ਹੋਵੇਗਾ, ਕਹਿੰਦੇ ਸੀ ਬੀਜੇਪੀ ਦੀ ਮੈਡਮ ਕਿਰਨ ਖੇਰ ਜੀ ਕਿ ਅਸੀਂ ਜੇ ਮੈਂ ਚੰਡੀਗੜ੍ਹ ਦੀ ਹੁੰਦੀ ਤਾਂ ਮੈਂ ਹਲੇ ਜੇ ਹੁਣ 10 ਸਾਲ ਬਾਅਦ ਪਤਾ ਲੱਗਿਆ ਵੀ ਜੇ ਮੈਂ ਚੰਡੀਗੜ੍ਹ ਦੀ ਹੁੰਦੀ। ਲੋਕਾਂ ਨੂੰ ਪਹਿਲਾਂ ਤਾਂ ਕਹਿੰਦੇ ਰਹੇ ਮੈਂ ਸੰਧੂਆਂ ਦੀ ਧੀ ਹਾਂ, ਮੈਂ ਤਾਂ ਇੱਥੋਂ ਦੀ ਹਾਂ, ਮੈਂ ਇਹ ਉਹ ਕਹਿ ਕੇ, ਕਹਿਣੀ ਔਰ ਕਥਨੀ ਦੇ ਅੰਦਰ ਫਰਕ ਹੈ ਦੋਨਾਂ ਪਾਰਟੀਆਂ ਅੰਦਰ। ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਏ ਤੇ ਉਹ ਕਰਦਾ ਏ।
ਸਰ, ਆਉਣ ਵਾਲੇ ਲੋਕ ਸਭਾ ਦੇ ਚੁਣਾਵ ਹਜੇ 1 ਜੁਲਾਈ ਨੂੰ ਹੈ, ਉਸ ਤੋਂ ਪਹਿਲਾਂ ਕਿਆ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੋਰ ਵੀ ਵਧੇਗਾ?
ਬਿਲਕੁਲ ਜੀ, ਦਿਨ ਬਰ ਦਿਨ ਦੇਖੋ, ਜਿਸ ਪਰਿਵਾਰ 'ਚ ਇਸ ਤਰ੍ਹਾਂ ਮਹਿਲਾਵਾਂ ਜਿਹੜੀਆਂ ਹੈ ਆਉਣ ਲੱਗ ਜਾਣ, ਤੁਸੀਂ ਲਾ ਲਓ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਜਿਸ ਪਰਿਵਾਰ 'ਚ ਮਹਿਲਾਵਾਂ ਨੇ, ਜਿਸ ਰੈਲੀ ਦੇ ਵਿੱਚ ਮਹਿਲਾਵਾਂ ਆ ਗਈਆਂ, ਉਹ ਕੈਂਡੀਡੇਟ ਜਿੱਤ ਜਾਂਦਾ ਹੈ। ਸਾਡੀਆਂ ਮਾਤਾਵਾਂ ਭੈਣਾਂ ਪੂਰੇ ਗਰਮਜੋਸ਼ੀ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਆ ਰਹੀਆਂ ਏ। ਇਸ ਕਰਕੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ।
ਆਉਣ ਵਾਲੇ ਟਾਈਮ 'ਚ ਹੋਰ ਵੀ ਉਮੀਦ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ 'ਚ ਆਉਣਗੇ?
ਬਿਲਕੁਲ, ਕਾਰਵਾਂ ਵੱਧਦਾ ਜਾਏਗਾ ਜੀ। ਮੈਂ ਤੁਹਾਨੂੰ ਪਹਿਲੀ ਇੰਟਰਵਿਊ 'ਚ ਵੀ ਤੁਹਾਨੂੰ ਦੱਸਿਆ ਸੀਗਾ ਬਈ ਬੀਜੇਪੀ ਔਰ ਕਾਂਗਰਸ ਗੁੱਟਾਂ ਦੇ ਵਿੱਚ ਵੰਡੀ ਹੋਈ ਹੈ। ਉਹਨਾਂ ਦੇ ਕੈਂਡੀਡੇਟ ਅਨਾਉਂਸ ਹੋ ਲੈਣ ਦੋ, ਤੁਹਾਡੇ ਸਾਹਮਣੇ ਮੇਰੇ ਸੰਪਰਕ 'ਚ ਨੇ, ਇੱਥੇ ਲਾਈਨਾਂ ਬਣਾ ਬਣਾ ਕੇ ਜੁਆਇਨਿੰਗਾਂ ਹੋਣਗੀਆਂ।
ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਉਜਵਲ ਭਵਿੱਖ ਰਹੂਗਾ। ਅਸੀਂ ਚਾਹੁੰਦੇ ਹਾਂ ਵੀ ਸਾਡੇ ਸਰਦਾਰ ਹਰਦੀਪ ਸਿੰਘ ਜੀ ਜਿਹੜੇ ਪਾਰਟੀ ਦੇ ਪ੍ਰਧਾਨ ਨੇ ਚੰਡੀਗੜ੍ਹ ਦੇ, ਉਹ MP ਦਾ ਚੋਣ ਲੜਨ। ਜਦੋਂ ਉਹਨਾਂ ਨੂੰ ਪਿਛਲੇ 3 ਟਰਮਾਂ ਤੋਂ ਚੰਡੀਗੜ੍ਹ 'ਚ ਉਹਨਾਂ ਦੇ ਵਾਰਡ ਦੇ ਲੋਕ ਪਸੰਦ ਕਰਨਾ ਚਾਹੁੰਦੇ, ਉਵੇਂ ਉਹਨਾਂ ਨੂੰ ਸ਼ਹਿਰ ਦੇ ਲੋਕ ਵੀ ਪਸੰਦ ਕਰਨਗੇ। ਉਹਨਾਂ ਦਾ ਕੰਮਕਾਰ ਜੋ ਅਸੀਂ ਇਹਨਾਂ ਨੇ 41 'ਚ ਕੀਤਾ ਹੋਇਆ, ਉਹ ਅਸੀਂ ਪੂਰੇ ਸ਼ਹਿਰ 'ਚ ਦਿਖਾਵਾਂਗੇ ਵੀ ਜੇ ਇਹਨਾਂ ਦੀ ਛਵੀ ਸਾਫ਼ ਸੀ ਤਾਂ ਹੀ ਇਹਨਾਂ ਨੂੰ ਵਾਰ-ਵਾਰ ਲੋਕਾਂ ਨੇ ਚੁਣਿਆ। ਜੇ ਇਹਨਾਂ ਨੇ ਢਿੱਡ ਭਰਨੇ ਸੀਗੇ ਫਿਰ ਤਾਂ ਬਾਕੀ ਲੀਡਰਾਂ ਵਾਂਗੂ ਜਿਹੜੇ 5 ਸਾਲ ਲੜਦੇ ਨੇ, ਮੁੜ ਕੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਇਹ ਅੱਜ ਜਾ ਕੇ ਖੜ੍ਹੇ ਹੋ ਜਾਣ, ਇਹਨਾਂ ਨੂੰ ਅੱਜ ਵੀ ਲੋਕ ਇੰਨਾ ਪਿਆਰ ਕਰਦੇ ਨੇ। ਅੱਧੀ ਰਾਤ ਨੂੰ ਇਹ 12-1 ਵਜੇ ਲੋਕਾਂ ਦੇ ਨਾਲ ਤੁਰਦੇ ਨੇ। ਕਦੇ ਅੱਜ ਤੱਕ ਇਹਨਾਂ ਵੱਲੋਂ ਕਦੇ ਸਾਨੂੰ ਜਵਾਬ ਨਹੀਂ ਮਿਲਿਆ ਵੀ ਨਹੀਂ ਮੇਰੇ ਕੋਲ ਟਾਈਮ ਨਹੀਂ ਹੈ ਜਾਂ ਇਹਨਾਂ ਦਾ ਫੋਨ ਬੰਦ ਆ ਰਿਹਾ ਹੋਵੇ। 24 ਘੰਟੇ ਸੇਵਾ 'ਚ ਹਾਜ਼ਰ ਰਹਿਣ ਵਾਲਾ ਇਹ ਸ਼ਖਸ ਹੈ ਅਤੇ ਅਸੀਂ ਇਹੀ ਚਾਹਾਂਗੇ, ਸਾਡਾ ਸਾਰਾ ਯੂਥ ਚੰਡੀਗੜ੍ਹ ਦਾ, ਮਹਿਲਾ, ਸਭ ਲੋਕ ਇਹੀ ਚਾਹੁੰਦੇ ਨੇ ਹਰਦੀਪ ਜੀ ਨੂੰ ਇਲੈਕਸ਼ਨ ਲੜਾਈਏ। ਅਕਾਲੀ ਦਲ ਦਾ ਜੇ ਤੱਕੜੀ ਦਾ ਪਹਿਰਾ ਕਰਨਾ ਆਪਾਂ ਨੇ ਚੰਡੀਗੜ੍ਹ ਤਾਂ ਹਰਦੀਪ ਸਿੰਘ ਹੀ ਹੈ।
ਤੁਹਾਨੂੰ ਲੱਗਦਾ ਕਿ ਬੀਜੇਪੀ ਔਰ ਕਾਂਗਰਸ ਨੂੰ ਹਰਦੀਪ ਜੀ ਟੱਕਰ ਦੇ ਪਾਉਣਗੇ ਪੂਰੀ?
100% ਦੇ ਸਕਦੇ। ਇਹਨਾਂ ਤੋਂ ਇਲਾਵਾ ਹੋਰ ਕੋਈ ਬੰਦਾ ਨਹੀਂ ਹੈ ਜਿਹੜਾ ਵੀ ਤੱਕੜੀ ਦੇ ਫੜ ਕੇ ਅਕਾਲੀ ਦਲ ਨੂੰ ਫੜ ਕੇ BJP ਜਾਂ ਕਾਂਗਰਸ ਨੂੰ ਟੱਕਰ ਦੇ ਸਕੇ।